ਹੈਲੋ ਜੀ, ਸਤਿ ਸ਼੍ਰੀ ਅਕਾਲ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਆ। ਉਮੀਦ ਆ ਸਾਰੇ ਠੀਕ ਠਾਕ ਵਧੀਆ ਹੋਗੇ, ਆਪਾਂ ਵਧੀਆ। ਲਓ ਜੀ, ਇੱਥੇ ਆਪਣੇ ਆਏ ਆ ਪੇਂਟ ਵਾਲੇ। ਹੁਣ ਪੇਂਟ ਹੁੰਦਾ ਪਿਆ ਵਾ ਝਰਨਿਆਂ ਨੂੰ ਤੇ ਮਿਸਤਰੀਆਂ ਦਾ ਪੂਰਾ ਕੰਮ ਨਿਬੜ ਗਿਆ। ਹੁਣ ਇਹਨਾਂ ਦੇ 2 ਕੁ ਦਿਨ ਲੱਗਣਗੇ ਸ਼ਾਇਦ ਝਰਨਿਆਂ ਝੁਰਨਿਆਂ ਨੂੰ ਪੇਂਟ ਪੂੰਟ ਕਰਨ ਦੇ। ਬਾਕੀ ਉੱਪਰ ਵੀ ਕਰਤਾ ਵਾ ਇਹਨਾਂ ਸਿੰਗਲ ਕੋਟ ਤੇ ਅੱਜ ਟੱਕੇ ਆ ਥੱਲੇ। ਤੇ ਇੱਧਰ ਗੁਰਫਤਿਹ ਡਿਆ ਵਾ ਰੇਤਾ ਖਿਲਾਰਨ ਤੇ ਗੁਰਸੇਵਕ ਵੀ ਤੁਰਿਆ ਫਿਰਨ ਡਿਆ ਉੱਪਰ ਕੋਠੇ ਤੇ। ਤੇ ਬਾਕੀ ਮੈਂ ਇੱਥੇ ਚਾਹ ਦੇਣ ਆਈ ਸੀ ਮਿਸਤਰੀਆਂ ਨੂੰ ਉੱਪਰ ਤੇ ਚਾਹ ਚੂਹ ਦੇ ਕੇ ਤੇ ਫਿਰ ਮੈਂ ਕਿਹਾ ਚੱਲ ਬਣਾਉਣੀ ਆ, ਥੋੜ੍ਹੀ ਜਿਹੀ ਵੀਡੀਓ ਬਣਾ ਲਾਂ। ਤੇ ਮੈਂ ਪਾਏ ਥੱਲੇ ਕੱਪੜੇ ਮਸ਼ੀਨ ਦੇ ਵਿੱਚ ਤੇ ਮੈਂ ਚਾਹ ਦੇ ਕੇ ਤੇ ਮਸ਼ੀਨ 'ਚ ਕੱਪੜੇ ਜਿਹੜੇ ਕੱਢੂੰਗੀ। ਤੇ ਇੱਧਰ ਗੁਰਫਤਿਹ ਨਾ ਰੇਤਾ ਨਾਲ ਖੇਡਣ ਡਿਆ, ਬਹੁਤ ਖਲਾਰਾ ਪਾਉਣ ਡਿਆ ਵਾ ਰੇਤਾ ਨਾਲ। ਰੇਤਾ ਪਾਉਣ ਡਿਆ ਬਾਲਟੀ 'ਚ ਤੇ ਰੇਤਾ ਖਿਲਾਰਨ ਡਿਆ। ਤੇ ਬਾਕੀ ਕੋਠੇ ਤੇ ਖਲਾਰਾ ਵੇਖ ਸਕਦੇ ਹੋ, ਬਹੁਤ ਜ਼ਿਆਦਾ ਖਲਾਰਾ ਪਿਆ ਹੋਇਆ ਵਾ ਆਪਣੇ। ਤੇ ਇੱਧਰ ਮੈਂ ਆ ਗਈ ਹਾਂ ਥੱਲੇ ਤੇ ਮਸ਼ੀਨ 'ਚੋਂ ਲੱਗ ਪਈ ਹਾਂ ਕੱਪੜੇ ਕੱਢਣ। ਮਸ਼ੀਨ 'ਚ ਕੱਪੜੇ ਧੋ ਪਾਏ, ਬੱਚੇ ਜਦੋਂ ਆਏ, ਬੱਚਿਆਂ ਨੂੰ ਸਕੂਲ ਆਉਣ ਤੋਂ ਬਾਅਦ ਹੀ ਧੋਣੇ ਪਾਏ ਸੀਗੇ। ਇੱਧਰ ਕੱਪੜੇ ਕੁੱਪੜੇ ਕੱਢ ਕੇ ਤੇ ਨਾਲ ਹੀ ਸੁੱਕਣੇ ਪਾ ਦੂੰਗੀ। ਤੇ ਕਿਉਂਕਿ ਇਹ ਕੱਪੜੇ ਨਾ ਕਾਫੀ ਸੀਗੇ ਤੇ ਕੁਝ ਚਾਦਰਾਂ ਚੂਦਰਾਂ ਜਿਹੜੀਆਂ ਲਾਈਆਂ ਸੀ, ਬੈੱਡ ਸ਼ੀਟਾਂ, ਉਹ ਪਾਈਆਂ ਤੇ ਕੁਝ ਬੱਚਿਆਂ ਦੇ ਨਵੇਂ ਕੱਪੜੇ ਸੀਗੇ, ਵਿਆਹ ਵੇਖਿਆ ਤੇ ਹੱਥ ਨਾਲ ਮਲਣੇ ਸੀਗੇ ਤੇ ਇਹਨਾਂ ਨੂੰ ਮੈਂ ਹੱਥ ਨਾਲ ਮਲ ਦੂੰਗੀ, ਧੋ ਦੂੰਗੀ ਹੱਥ ਨਾਲ ਸਰਫ ਜਿਹੀ ਪਾ ਕੇ ਥੋੜ੍ਹੀ ਜਿਹੀ। ਬਾਹਰ ਇਹ ਮੈਂ ਮਸ਼ੀਨ 'ਚ ਨਹੀਂ ਪਾਏ, ਮਸ਼ੀਨ 'ਚ ਮੁੜ ਕੇ ਖਰਾਬ ਹੁੰਦੇ ਆ, ਇਸ ਕਰਕੇ ਮੈਂ ਮਸ਼ੀਨ 'ਚ ਨਹੀਂ ਪਾਏ ਵੀ। ਤੇ ਬਾਕੀ ਇਹ ਸੁੱਕੇ ਕੱਪੜੇ ਜਿਹੜੇ ਸਵੇਰੇ ਧੋਤੇ ਆ ਮੈਂ ਲਾਹ ਲੂੰਗੀ ਤੇ ਜਿਹੜੇ ਹੁਣ ਧੋਤੇ ਉਹ ਮੈਂ ਪਾ ਦੂੰਗੀ। ਤੇ ਬਾਕੀ ਆ ਵੇਖ ਲਓ, ਪੇਂਟ ਦੇ ਨਾਲ ਆਪਣਾ ਮਤਲਬ ਝਰਨੇ ਬਹੁਤ ਸੋਹਣੇ ਲੱਗਣ ਡਏ ਆ। ਅਜੇ ਸਿੰਗਲ ਕੋਟ ਆਂਦੇ ਆ, ਇੱਕ ਦਿਨ ਦਾ ਸ਼ਾਇਦ ਹੋਰ ਕੰਮ ਵਾ, ਇੱਕ ਦਿਨ ਤੱਕ ਨਿਬੜ ਜੂਗਾ, ਇੱਕੋ ਦਿਨ ਲੱਗੇ ਸ਼ਾਇਦ ਹੋਰ ਆਪਣੇ, ਕਿਉਂਕਿ ਥੋੜ੍ਹਾ ਹੀ ਆ ਕੰਮ। ਅੱਜ ਆਂਦੇ ਝਰਨੇ ਝੁਰਨਿਆਂ ਨੂੰ ਸਿੰਗਲ ਕੋਟ ਮਿਸਤਰੀ ਆਂਦੇ ਮਾਰ ਜਾਂਗੇ ਤੇ ਬਾਕੀ ਆਪਾਂ ਕਿ ਕੱਲ੍ਹ ਨੂੰ ਉੱਤੇ ਡਬਲ ਕੋਟ ਹੋ ਗਿਆ ਤੇ ਬਾਕੀ ਉਹ ਲੱਥ ਜੂਗਾ। ਤੇ ਬਾਕੀ ਇੱਧਰ
Hello guys, Maan Family Vlogs ਵਿੱਚ ਤੁਹਾਡਾ ਸਵਾਗਤ ਹੈ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਮੈਂ ਗਈ ਹਾਂ ਉੱਠ ਤੇ ਗੁਰਫਤਿਹ ਵੀ ਗਿਆ ਉੱਠ। ਮੈਂ ਤੁਹਾਨੂੰ ਰੈਡੀ ਹੋ ਕੇ ਮਿਲਦੀ ਹਾਂ ਸਕੂਲ ਦੀ ਡਰੈਸ ਪਾ ਕੇ ਮਿਲਦੀ ਹਾਂ। ਚਲੋ, ਹਾਂ, ਚਲੋ ਬਾਏ।
ਹੈਲੋ ਗਾਇਸ, ਮੈਂ ਹੋ ਗਈ ਰੈਡੀ, ਮੈਂ ਸਿਰ ਵਾਹ ਲਿਆ, ਮੈਂ ਰੈਡੀ ਹੋ ਗਈ ਮੈਂ, ਪਰ ਮੈਂ ਹਜੇ I card ਪਾਉਣਾ ਹੈ। ਮੰਮਾ ਗੁਰਫਤਿਹ ਦਾ ਵਾਹੁੰਦੇ ਆ ਸਿਰ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ? ਮੈਂ ਠੀਕ ਹਾਂ, ਉਮੀਦ ਤੁਸੀਂ ਵੀ ਠੀਕ ਠਾਕ ਵਧੀਆ ਹੋਵੋਗੇ। ਇੱਥੇ ਆਪਾਂ ਬੱਚੇ ਕਰਦੇ ਤਿਆਰ, ਮਨਮੀਤ ਦਾ ਰੈਡੀ ਕਰਦੀ, ਬਸ ਟਿਫਨ ਬਣਾਉਣ ਵਾਲੇ ਰਹਿ ਗਏ ਇਹਨਾਂ ਦੇ। ਗੁਰਫਤਿਹ ਦਾ ਸਿਰ ਵਾਹੁੰਦੀ ਪਈ ਸੀਗੀ ਮੈਂ, ਗੁਰਫਤਿਹ ਨੂੰ ਤਿਆਰ ਕਰਕੇ ਉਸ ਤੋਂ ਬਾਅਦ ਆਪਦਾ ਟਿਫਨ ਬਣਾਉਂਗੀ ਇਹਨਾਂ ਦੀ।
ਹਾਂ। ਅੱਜ ਆ ਸੈਟਰਡੇ, ਕੱਲ੍ਹ ਸੀ ਚਿਲਡਰਨਸ ਡੇ।
ਲਓ ਜੀ, ਇੱਥੇ ਮਿਸਤਰੀ ਆਪਣੇ ਆ ਗਏ ਤੇ ਬੱਚੇ ਚਲ ਗਏ ਸਕੂਲ ਤੇ ਮਿਸਤਰੀ ਡਏ ਪੇਂਟ ਕਰਨ ਤੇ ਉਹ ਕਹਿੰਦੇ ਕਿ ਪੌੜੀਆਂ ਵਾਲਾ ਪੇਂਟ ਵੀ ਜਿਹੜਾ ਲਿਆਉਣ ਦਿਓ ਸਾਨੂੰ, ਕਿ ਅੱਜ ਦਾ ਦਿਨ ਹੀ ਕੰਮ ਵਾ ਸਾਡਾ, ਅੱਜ ਅਸੀਂ ਫਾਈਨਲ ਕਰ ਦੇਣਾ ਵਾ ਸਾਰਾ ਕੁਛ, ਕਿ ਸਾਨੂੰ ਉਹ ਵੀ ਮੁਕਾ ਦਿਓ। ਤੇ ਮੈਂ ਕਹਿੰਦੀ ਵੀਰੇ ਪਹਿਲਾਂ ਆਹ ਜਿਹੜਾ ਲਿਆਂਦਾ ਇਹ ਕਰ ਲਾ ਪਹਿਲਾਂ, ਪੌੜੀਆਂ ਵਾਲਾ ਬਾਅਦ 'ਚੋਂ ਲਿਆਵਾਂਗੇ, ਪੌੜੀਆਂ ਵਾਲਾ ਐਂਡ 'ਤੇ ਕਰਾਂਗੇ, ਉੱਪਰੋਂ ਕਰ ਕੁਰ ਕੇ ਫਿਰ ਥੱਲੇ ਆਇਓ, ਕਿ ਉੱਪਰੋਂ ਪੇਂਟ ਕਰਦੇ ਕਰਦੇ ਮਤਲਬ ਪੌੜੀਆਂ ਐਂਡ 'ਤੇ ਕਰਿਓ। ਤੇ ਕਹਿੰਦੇ ਨਹੀਂ, ਅਸੀਂ ਕਰ ਦੇਣਾ, ਸਾਡਾ ਅੱਜ ਦਾ ਦਿਨ ਹੀ ਆ। ਤੇ ਬਸ ਇੱਥੇ ਲੱਗੇ ਹੋਏ ਆ ਵੀਰ ਤੇ ਵੇਖਿਓ, ਦੱਸਿਓ ਕਿਸ ਤਰ੍ਹਾਂ ਦਾ ਲੱਗਦਾ ਪਿਆ ਵਾ ਪੇਂਟ ਆਪਣਾ ਘਰ ਨੂੰ ਹੁੰਦਾ ਹੋਇਆ ਪੇਂਟ। ਅੱਜ ਲਾਸਟ ਦਿਨ, ਸ਼ੁਕਰ ਹੈ ਇਹਨਾਂ ਦਾ ਵੀ ਪੂਰਾ ਮਹੀਨਾ ਇਹਨਾਂ ਨੇ ਪੇਂਟ 'ਤੇ ਹੀ ਲਾ ਦਿੱਤਾ ਵਿੱਚ। ਇਹ ਅਸੀਂ ਵੀ ਥੋੜ੍ਹਾ ਕੁ ਟਾਈਮ ਬੰਦ ਕਰਤਾ, ਫਿਰ ਬਾਥਰੂਮ ਨਹੀਂ ਤਿਆਰ ਅੰਦਰਲਾ, ਉਹ ਤਿਆਰ ਕਰਵਾਇਆ, ਝਰਨੇ ਵਗੈਰਾ ਲਾਏ। ਥੋੜ੍ਹਾ ਕੁ ਦਿਨ ਅਸੀਂ ਕੰਮ ਇਹਨਾਂ ਦਾ ਰੋਕਿਆ ਵਿਚਾਰਿਆਂ ਦਾ, ਨਹੀਂ ਤਾਂ ਕੰਮ ਕਦੇ ਦਾ ਹੋ ਜਾਣਾ ਸੀ। ਤੇ ਪੂਰਾ ਇੱਕ ਮਹੀਨਾ ਮਤਲਬ ਸਾਡਾ ਮਿਸਤਰੀਆਂ 'ਚ ਲੰਘਿਆ, ਬਹੁਤ ਖਲਾਰਾ ਪਿਆ ਸੀਗਾ। ਤੇ ਬਾਕੀ ਲੁੱਕ ਦੱਸਿਓ ਕਿਵੇਂ ਦੀ ਆ ਆਈ ਆ, ਤੇ ਬਹੁਤ ਸੋਹਣਾ ਲੱਗਦਾ ਪਿਆ ਆਪ ਨੂੰ ਤੇ ਹੈ ਨਾ। ਤੇ ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ ਕਿ ਕਿਵੇਂ ਦਾ ਲੱਗਾ ਪੇਂਟ ਹੋਇਆ ਤੇ ਉਹ ਝਰਨੇ ਦੱਸਿਓ ਕਿਵੇਂ ਦੇ ਲੱਗੇ ਆ। ਤੇ ਬਾਕੀ ਚਲੋ ਆਪਣਾ ਇਹ ਪੇਂਟ ਦਾ ਕੰਮ ਨਿਬੜ ਜੂਗਾ, ਫਿਰ ਆਪਾਂ ਅੰਦਰਾਂ ਦੀ ਥੋੜ੍ਹੀ ਜਿਹੀ ਸੈਟਿੰਗ ਵਗੈਰਾ ਕਰਨੀ, ਉਹ ਆਪਣਾ ਕੰਮ ਰਹਿ ਜੂਗਾ। ਲੱਕੜਾਂ ਵਾਲੇ ਮਿਸਤਰੀ ਦਾ ਮਾੜਾ ਮੋਟਾ ਉਹਨੂੰ ਬੁਲਾਵਾਂਗੇ ਉਸ ਤੋਂ ਬਾਅਦ। ਪਹਿਲਾਂ ਆਪਾਂ ਇਹਨਾਂ ਦਾ ਕੰਮ ਜਿਹੜਾ ਫਾਈਨਲ ਕਰ ਦਈਏ ਹੈ ਨਾ, ਕਿਉਂਕਿ ਇਹਨਾਂ ਦਾ ਖਲਾਰਾ ਖਲੂਰਾ ਜਿਹੜਾ ਚੁੱਕਿਆ ਜਾਵੇ, ਉਸ ਤੋਂ ਬਾਅਦ ਫਿਰ ਆਪਾਂ ਦੂਸਰਾ ਹੈ ਨਾ ਕਿ ਕਰਾਂਗੇ। ਲਓ ਜੀ, ਇੱਧਰ ਆਪਣਾ ਕਰਦਾ ਪਿਆ ਵਾ ਵੀਰ, ਪੌੜੀਆਂ ਵੀ ਪੇਂਟ ਹੁੰਦੀਆਂ ਪਈਆਂ ਵਾ। ਸ਼ਾਮ ਦਾ ਟਾਈਮ ਇੱਥੇ 2:30-3 ਦਾ, ਤੇ ਰੋਟੀ ਰੂਟੀ ਖਾ ਲਈ ਇਹਨਾਂ ਨੇ ਤੇ ਹੁਣ ਪੌੜੀਆਂ ਜਿਹੜੀਆਂ ਪੇਂਟ ਕਰਦੇ ਪਏ ਆ, ਪੌੜੀਆਂ ਐਂਡ 'ਤੇ ਕਰਨ ਦੇ ਆ ਪੇਂਟ। ਤੇ ਚਲੋ ਬਾਕੀ ਸਫਾਈ ਬਹੁਤ ਸੋਹਣੀ ਆਉਣ ਡਈ ਆ। ਤੇ ਬਾਕੀ ਜਦੋਂ ਪੂਰਾ ਰੈਡੀ ਹੋ ਜਾਊਗੀ ਨਾ, ਮਤਲਬ ਪੂਰੀ ਸਾਫ਼ ਸਫਾਈ ਜਦੋਂ ਕਰਕੇ, ਉਸ ਤੋਂ ਬਾਅਦ ਮੈਂ ਘਰ ਦਾ ਹੋਮ ਟੂਰ ਦਊਂਗੀ, ਘਰ ਦਾ ਪੇਂਟ ਪੂੰਟ ਵਿਖਾਊਂਗੀ। ਪੇਂਟ ਹੋਇਆ ਆਪ ਨੂੰ ਤਾਂ ਬਹੁਤ ਸੋਹਣਾ ਲੱਗਦਾ ਪਿਆ, ਸਾਫ਼ ਸਫਾਈ ਵੀ ਬਹੁਤ ਸੋਹਣੀ ਹੋਈ ਆ। ਬਾਕੀ ਆਪਣੀ ਸੈਟਿੰਗ ਵਗੈਰਾ ਕਰਨ ਵਾਲੀ ਰਹਿ ਗਈ, ਸਾਫ਼ ਸਫਾਈ ਕਰਨ ਵਾਲੀ ਰਹਿ ਗਈ, ਉਹ ਆਪਾਂ ਕਰਾਂਗੇ ਬਾਅਦ 'ਚੋਂ। ਤੇ ਬਾਕੀ ਖਲਾਰਾ ਵਲਾਰਾ ਜਿਹੜਾ ਇਸ ਤਰ੍ਹਾਂ ਹੀ ਚੁੱਕਿਆ ਹੀ ਜਾਣਾ ਹੌਲੀ ਹੌਲੀ। ਇੱਥੇ ਨਾਲ ਹੀ ਆਪਾਂ ਰੱਖੀ ਆ ਮਿਸਤਰੀਆਂ ਦੀ ਚਾਹ ਤੇ ਬੱਚੇ ਵੀ ਆਉਣ ਵਾਲੇ ਹੁਣ, ਉਹਨਾਂ ਨੂੰ ਚਾਹ ਵਗੈਰਾ ਦਿੰਦੇ ਆ ਬੱਚਿਆਂ ਨੂੰ, ਨਾਲੇ ਮਿਸਤਰੀਆਂ ਨੂੰ ਦਿੰਦੇ ਆ ਚਾਹ। ਤੇ ਉਹ ਬਾਕੀ ਦੇ ਕੰਮ ਫਿਰ ਆਪਾਂ ਚਾਹ ਪੀ ਕੇ ਉਸ ਤੋਂ ਬਾਅਦ ਕਰਦੇ ਆ।
ਹੈਲੋ ਗਾਇਸ, Maan Family Vlogs ਵਿੱਚ ਤੁਹਾਡਾ ਸਵਾਗਤ ਹੈ। ਅਸੀਂ ਆ
ਪਿਛਲਾ ਕੈਮਰਾ ਕਰਦੇ।
ਗਾਇਸ, ਅਸੀਂ ਆ ਗਏ ਹਾਂ ਸਕੂਲੋਂ। ਅਸੀਂ 4:45 ਵਜੇ ਸਕੂਲੋਂ ਆਏ ਕਿਉਂਕਿ ਟ੍ਰੈਫਿਕ ਬਹੁਤ ਜ਼ਿਆਦਾ ਸੀ ਰਹੀ। ਇੱਕ ਘੰਟੇ ਤੇ ਰਈਏ ਲੱਗ ਗਏ ਤੇ ਇੱਕ ਘੰਟਾ ਆਉਣ ਲੱਗਿਆ ਨੂੰ ਲੱਗ ਗਿਆ। ਬਹੁਤ ਮੁਸ਼ਕਿਲ ਸੀ, ਬਹੁਤ ਟ੍ਰੈਫਿਕ ਸੀ ਗਾਇਸ,
ਉਹ ਡਿਆ ਆਪਣੇ ਕਲਰ ਕੁਲਰ ਕਰਨ, ਉਹ ਨਹੀਂ ਗੱਲ ਕਰਦਾ ਕਿਸੇ ਨਾਲ, ਬਿਜੀ ਆ।
ਬਹੁਤ ਜ਼ਿਆਦਾ ਟ੍ਰੈਫਿਕ ਸੀ। ਪਰ ਅਸੀਂ ਹੁਣ ਆ ਗਏ ਹਾਂ, 4:45 ਆਏ ਸੀ।
ਗੱਲ ਕਰਨ ਡਿਆ ਆਪਣੇ ਕਲਰ ਕੁਲਰ ਉੱਪਰ ਕੀ ਕਰਨ
ਫਿਰ ਇਹਦਾ ਕਰਕੇ ਮੇਰੇ ਤੋਂ ਟਿਊਸ਼ਨ ਵੀ ਨਾ ਗਿਆ ਜਾਇਆ ਗਿਆ।
ਮੰਮੀ ਹੁਣੇ ਵਾਧੂ ਨੇ।
ਹੋਰ ਸਭ ਕਿਵੇਂ, ਠੀਕ ਠਾਕ?
ਉਹ ਮੰਮੀ ਪਾਠ ਕਰਨ ਬੈਠੀ ਹੋਣੀ ਵਿਚਾਰੀ।
ਇਹ ਮੰਮਾ ਕੁਛ ਸਬਜ਼ੀ ਆਈ ਸੀ ਘਰ, ਉਹ ਮੰਮਾ ਰੱਖਣ ਦੇ ਟੋਕਰੀ ਜੇ ਗੰਦਿਆਂ, ਜਿਹਦੇ ਵਿੱਚ ਗੰਦੇ, ਉਹ 'ਚ ਮੰਮਾ ਗੰਦੇ ਰੱਖਣ ਦੇ। ਆਲੂ ਵਾਲੀ 'ਚ ਆਲੂ ਤੇ ਲਸਣ ਵਾਲੀ ਲਸਣ, ਲਸਣ ਵਾਲੀ ਜੀ ਲਸਣ।
ਗੱਲ ਕੋਈ ਨਹੀਂ ਆ। ਨਹੀਂ ਤੇਰੇ ਪਨੀਰ ਦੀ ਵਹੁਟੀ ਉਹਦੇ ਵਰਗੀ ਲੱਗਦੀ ਆਪਣੇ ਬਾਬੇ ਬੰਗੇ ਦੀ ਕੁੜੀ ਵਰਗੀ। ਹੈ।
ਲਓ ਜੀ, ਇਹ ਹੈਗੀ ਅਗਲੇ ਦਿਨ ਦੀ ਵੀਡੀਓ ਤੇ ਇੱਥੇ ਆਪਣਾ ਜਿਹੜਾ ਘਰ ਦਾ ਪੇਂਟ ਵਾ ਨਾ ਪੂਰਾ ਨਿਬੜ ਗਿਆ ਵਾ। ਸੰਡੇ ਦੀ ਵੀਡੀਓ ਆ ਤੇ ਆਪਣਾ ਸ਼ਨੀਵਾਰ ਪੇਂਟ ਸਾਰਾ ਨਿਬੜ ਗਿਆ, ਮਤਲਬ ਕੰਮ ਪੇਂਟ ਦਾ ਐਂ ਮਤਲਬ ਹੋ ਗਿਆ ਸੀਗਾ ਸਾਰਾ ਫਾਈਨਲ ਆਪਣਾ ਘਰ। ਤੇ ਬਾਕੀ ਆਪਣੀ ਸਾਫ਼ ਸਫਾਈ ਰਹਿ ਗਈ, ਆਪਾਂ ਹੌਲੀ ਹੌਲੀ ਕਰਦੀ ਉਹ। ਬਾਕੀ ਤੁਹਾਨੂੰ ਪਤਾ ਹੌਲੀ ਹੌਲੀ ਕਰਨੀ ਆ, ਹੌਲੀ ਹੌਲੀ ਹੋਣੀ ਸੈਟਿੰਗ ਵਗੈਰਾ ਰੂਮਾਂ ਦੀ। ਦੋਵਾਂ ਕੁ ਰੂਮਾਂ ਦੀ ਤੇ ਓਕੇ ਆ ਤੇ ਇੱਕ ਰੂਮ ਦੀ ਬਸ ਉਹਦਾ ਨਾ ਲਾਈਟ ਵਗੈਰਾ, ਬੈੱਡ ਦੇ ਵਿੱਚ ਲਾਈਟ ਵਗੈਰਾ ਲੱਗਣੀਆਂ ਵਾ, ਉਹ ਆਉਣ ਨਹੀਂ ਡਿਆ ਮਿਸਤਰੀ। ਤੇ ਕੁਝ ਲੱਕੜ ਵਾਲੇ ਨੇ ਆਉਣਾ, ਅਲਮਾਰੀ ਦੀ ਮਤਲਬ ਥੋੜ੍ਹੀ ਜਿਹੀ ਸੈਟਿੰਗ ਕਰਾਉਣ ਵਾਲੀ, ਅਲਮਾਰੀ ਦੇ ਨਾ ਦਰਵਾਜ਼ੇ ਬੰਦ ਨਹੀਂ ਹੁੰਦੇ, ਉਹ ਕਰਨੇ ਆ ਆਪਾਂ, ਸਹੀ ਸੂਈ ਕਰਵਾਉਣੇ ਆ। ਤੇ ਬਾਕੀ ਅੱਜ ਹੈਗੀ ਸੀਗੀ ਸੰਗਰਾਂਦ ਤੇ ਆਪਾਂ ਗੁਰਦੁਆਰਾ ਸਵੇਰੇ ਜਾ ਆਏ ਗੁਰਦੁਆਰਾ ਸਾਹਿਬ ਤੇ ਇੱਥੇ ਜਾਣਾ ਸੀ ਬਾਬਾ ਬਕਾਲਾ ਸਾਹਿਬ। ਤੇ ਉਸ ਤੋਂ ਬਾਅਦ ਆ ਗਏ ਮਤਲਬ ਮਿਸਤਰੀ ਮੰਜੇ ਆਉਣ ਵਾਲੇ, ਮੰਜਾ ਉਣਨ ਵਾਲਾ ਸੀ, ਉਹਨਾਂ ਨੂੰ ਆਵਾਜ਼ ਮਾਰੀ ਭਾਈਆਂ ਨੂੰ ਤੇ ਉਹ ਡਏ ਅਲਮਾਰੀ ਮੰਜਾ ਉਣਨ ਆਪਣਾ। ਤੇ ਗੁਰਫਤਿਹ ਦਾ ਸਿਰ ਮੈਂ ਵਾਹ ਤਾ, ਗੁਰਫਤਿਹ ਇੱਕ ਸਾਈਡ 'ਤੇ ਬੈਠਾ ਵਾ ਤੇ ਬਾਕੀ ਮੈਂ ਮਨਮੀਤ ਦਾ ਵਾਹੁੰਦੀ ਪਈ ਹਾਂ। ਮਨਮੀਤ ਦਾ ਸਿਰ ਵਾਹ ਕੇ ਤੇ ਉਸ ਤੋਂ ਬਾਅਦ ਮੈਂ ਦਊਂਗੀ ਚਾਹ। ਚਾਹ ਮੰਗਦੇ ਪਏ ਆ ਤੇ ਚਾਹ ਬਣਾ ਕੇ ਦੇਊਂਗੀ ਉਹਨਾਂ ਵੀਰਾਂ ਨੇ ਵੀ ਪੀਣੀ ਆ ਤੇ ਆਪ ਵੀ। ਇਹਦੇ ਪਾਪਾ ਕਹਿਣ ਡੇ ਸੀ ਮਨਮੀਤ ਦੇ ਕਿ ਚਾਹ ਬਣਾ, ਉਹਨਾਂ ਨੂੰ ਚਾਹ ਚੂਹ ਦੇਣੀ, ਨਾਲੇ ਆਪ ਪੀਣੀ ਸੀ। ਤੇ ਬਾਕੀ ਇਹਨਾਂ ਦੀ ਸਪੀਡ ਵਾਲਾ ਮੰਜਾ ਮਿੰਟੋ ਮਿੰਟੀ ਉਣਤਾ ਸੀ ਇਹਨਾਂ ਨੇ। ਤੇ ਗੁਰਫਤਿਹ ਵੀ ਇੱਕ ਸਾਈਡ ਜਿਹੇ ਨੂੰ ਬੈਠਾ ਹੋ ਕੇ। ਤੇ ਬਾਕੀ ਘਰ ਦੀ ਮਤਲਬ ਕਿ ਬਾਹਰੋਂ ਲੁੱਕ ਬਹੁਤ ਸੋਹਣੀ ਆ। ਬਾਕੀ ਤੁਸੀਂ ਵੀ ਦੱਸਿਓ ਕਮੈਂਟ ਕਰਕੇ ਕਿ ਕਿਵੇਂ ਦਾ ਹੋਇਆ ਪੇਂਟ, ਕਿਵੇਂ ਦਾ ਲੱਗਾ। ਤੇ ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰਿਓ ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਤੇ ਬਾਕੀ ਖਲਾਰਾ ਖਲੂਰਾ ਚੁੱਕਣ ਵਾਲਾ ਉਹ ਨੁੱਕਰਾਂ ਨੱਕਰਾਂ 'ਚ ਪਿਆ, ਤੱਪੜ ਮਿਸਤਰੀਆਂ ਨੇ ਵਰਤਿਆ ਪੇਂਟ ਪੂੰਟ ਦਾ ਕਰਕੇ, ਥੱਲੇ ਨਾ ਪੇਂਟ ਡੁੱਲੇ ਇਸ ਕਰਕੇ। ਤੇ ਹੁਣ ਚੁੱਕਾਂਗੇ ਹੌਲੀ ਹੌਲੀ ਆਪਾਂ। ਤੇ ਇੱਧਰ ਫਤਿਹ ਖਲੋਤਾ ਵਾ, ਸਿਰ ਦੋਵਾਂ ਭੈਣ ਭਰਾਵਾਂ ਦੇ ਵਗ ਗਏ ਆ ਕਿਉਂਕਿ ਵਾਲ ਧੋਤੇ ਸੀ।
ਫਤਿਹ ਤੇਰੇ ਖੁਰਕਣ ਡਈ।
ਤੇ ਸਵੇਰੇ ਬਸ ਇਸ ਤਰ੍ਹਾਂ ਹੀ ਬਾਬੇ ਜੋੜੀ ਚਲ ਗਏ ਰਬੜ ਪਾ ਕੇ, ਪੂਨੀ ਜਿਹੀ ਬਣਾ ਕੇ ਮਾੜੀ ਜਿਹੀ। ਤੇ ਹੁਣ ਇਹਨਾਂ ਦੇ ਤੇਲ ਤੁਲ ਲਵਾ ਕੇ ਲਾ ਕੇ ਤੇ ਸਿਰ ਵਾਹ ਤੇ ਸਵੇਰੇ ਜਾਣਗੇ ਸਕੂਲ। ਤੇ ਚਲੋ ਜੀ ਠੀਕ ਆ।